ਲੁਧਿਆਣਾ ਦੇ ਵਿੱਚ ਰੇਹੜੀ ਫੜੀ, ਰੈਸਟੋਰੈਂਟ ਤੇ ਹੋਰ ਕਾਰੋਬਾਰੀਆਂ ਦੇ ਲਈ ਇਹ ਵੱਡੀ ਤੇ ਅਹਿਮ ਖਬਰ ਹੈ ਤੇ ਉਹਨਾਂ ਦੇ ਲਈ ਇਹ ਖੁਸ਼ੀ ਭਰੀ ਖਬਰ ਹੈ, ਕਿਉਂਕਿ ਹੁਣ ਮਨਜ਼ੂਰੀ ਜਿਹੜੀ ਹੈ ਦਿੱਤੀ ਗਈ ਹੈ। ਆਖਿਰਕਾਰ ਕੀ ਮਨਜ਼ੂਰੀ ਦਿੱਤੀ ਗਈ ਹੈ, ਤੁਹਾਨੂੰ ਉਹ ਵੀ ਦੱਸਾਂਗੇ। ਤਾਂ ਦੂਸਰੀ ਵੱਡੀ ਜਿਹੜੀ ਖਬਰ ਹੈ ਉਹ ਗੁਰਦਾਸਪੁਰ ਵਾਸੀਆਂ ਲਈ ਹੈ, ਜਿੱਥੇ ਕਿ ਗੁਰਦਾਸਪੁਰ ਵਾਸੀਆਂ ਨੂੰ ਇੱਕ ਜਿਹੜੀ ਹੈ ਚੇਤਾਵਨੀ ਦਿੱਤੀ ਗਈ ਹੈ। ਆਖਿਰਕਾਰ ਦੋਨੇ ਖਬਰਾਂ ਦੀ ਕੀ ਅਸਲ ਗੱਲ ਹੈ, ਤੁਹਾਨੂੰ ਉਹ ਵੀ ਦੱਸ ਦਿੰਦੇ ਹਾਂ। ਲੁਧਿਆਣਾ ਦੇ ਵਿੱਚ ਜੋ ਰੇਹੜੀ ਫੜੀ ਲਾਉਂਦੇ ਨੇ, ਦੁਕਾਨਦਾਰ ਨੇ ਜਾਂ ਫਿਰ ਰੈਸਟੋਰੈਂਟ ਨੇ, ਉਹਨਾਂ ਦੇ ਮਾਲਕਾਂ ਦੇ ਲਈ ਵੱਡੀ ਖਬਰ ਹੈ, ਖੁਸ਼ਖਬਰੀ ਵਾਲੀ ਖਬਰ ਹੈ, ਕਿਉਂਕਿ ਜੋ ਕਿ ਰੇਹੜੀ ਫੜੀ ਤੇ ਰੈਸਟੋਰੈਂਟ ਮਾਲਕ ਨੇ, ਦੁਕਾਨਦਾਰ ਨੇ, ਤਾਂ ਹੁਣ ਉਹਨਾਂ ਦੇ ਲਈ ਕੋਈ ਵੀ ਜਿਹੜੀ ਕੋਈ ਪਾਬੰਦੀ ਨਹੀਂ ਹੈ। ਤਾਂ ਹੁਣ ਰਾਤ ਭਰ ਉਹ ਆਪਣੀਆਂ ਦੁਕਾਨਾਂ ਨੂੰ ਜਿਹੜਾ ਆ ਖੋਲ੍ਹ ਕੇ ਰੱਖ ਸਕਦੇ ਆ। ਤਾਂ ਇੱਕ ਜਿਹੜਾ ਕਿ ਹੁਕਮ ਆਇਆ ਸੀ ਸਰਕਾਰ ਵੱਲੋਂ, ਤਾਂ ਉਸ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਸਰਕਾਰ ਨੇ ਗਿਆਰਾਂ ਵਜੇ ਤੱਕ ਦੁਕਾਨਾਂ ਬੰਦ ਕਰਨ ਦੇ ਹੁਕਮ ਦਿੱਤੇ ਸਨ, ਕਿਉਂਕਿ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਦੇਖਦਿਆਂ ਹੋਇਆਂ ਇਹ ਕਦਮ ਚੱਕਿਆ ਗਿਆ ਸੀ। ਤਾਂ ਹੁਣ ਲੁਧਿਆਣਾ ਵਾਸੀਆਂ ਨੂੰ ਖੁੱਲ੍ਹੀ ਛੁੱਟੀ ਦੇ ਦਿੱਤੀ ਗਈ ਹੈ ਕਿ ਉਹ ਆਪਣਾ ਜਿਹੜਾ ਕਾਰੋਬਾਰ ਹੈ, ਉਹ ਆਪਣੀ ਦੁਕਾਨ ਹੈ ਜਾਂ ਰੈਸਟੋਰੈਂਟ ਹੈ ਜਾਂ ਫਿਰ ਰੇਹੜੀ ਫੜੀ ਲਾਉਣ ਵਾਲੇ ਨੇ, ਤਾਂ ਉਹ ਆਪਣੇ ਸਮੇਂ ਦੇ ਅਨੁਸਾਰ ਰੇਹੜੀ ਫੜੀ ਲਗਾ ਸਕਦੇ ਨੇ, ਕਿਉਂਕਿ ਆਰਥਿਕਤਾ ਨੂੰ ਦੇਖਦੇ ਹੋਏ ਇਹ ਫੈਸਲਾ ਲਿਆ ਗਿਆ, ਕਿਉਂਕਿ ਬੇਰੁਜ਼ਗਾਰੀ ਜ਼ਿਆਦਾ ਵੱਧ ਗਈ ਹੈ, ਤਾਂ ਜਿਸ ਦੇ ਕਾਰਨ ਹੁਣ ਇਹ ਫੈਸਲਾ ਲਿਆ ਗਿਆ, ਕਿਉਂਕਿ ਜੋ ਵੀ ਆਮ ਜਨਤਾ ਆ ਉਹ ਜੋ ਕਮਾਉਂਦੀ ਉਹੀ ਖਾਂਦੀ ਹੈ, ਤਾਂ ਇਸ ਦੇ ਮੱਦੇਨਜ਼ਰ ਇਹ ਜਿਹੜਾ ਫੈਸਲਾ ਲਿਆ ਗਿਆ। ਤਾਂ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੇ ਵਿੱਚ ਗੁਰਦਾਸਪੁਰ ਵਾਸੀਆਂ ਨੂੰ ਇਹ ਚੇਤਾਵਨੀ ਦਿੱਤੀ ਗਈ ਹੈ, ਜੋ ਵੀ ਕਮਰਸ਼ੀਅਲ ਸਿਲੰਡਰ ਹੈ ਜਾਂ ਕਮਰਸ਼ੀਅਲ ਕੰਮ ਕਰਦਾ ਹੈ, ਤਾਂ ਉਹ ਆਪਣੇ ਘਰੇਲੂ ਗੈਸ ਸਿਲੰਡਰਾਂ ਨੂੰ ਉਸ ਦੇ ਵਿੱਚ ਵਰਤੋਂ ਕਰਦਾ ਹੈ, ਤਾਂ ਇਹ ਕਿਤੇ ਨਾ ਕਿਤੇ ਨਿਯਮਾਂ ਦੀ ਉਲੰਘਣਾ ਹੈ। ਤਾਂ ਇਸ ਲਈ ਉਹਨਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਜੋ ਵੀ ਦੁਕਾਨ ਚਲਾਉਂਦਾ ਹੈ ਜਾਂ ਫਿਰ ਉਹ ਫਾਸਟ ਫੂਡ ਦਾ ਕੰਮ ਕਰਦਾ ਹੈ ਜਾਂ ਫਿਰ ਕਿਤੇ ਨਾ ਕਿਤੇ ਉਹਦੀ ਸ਼ੋਪ ਹੈ, ਤਾਂ ਉਹ ਘਰੇਲੂ ਸਿਲੰਡਰ ਵਰਤਣੇ ਜਿਹੜੇ ਨੇ ਉਹ ਬੰਦ ਕਰ ਦੇਣ, ਕਿਉਂਕਿ ਇਹ ਨਿਯਮਾਂ ਦੀ ਉਲੰਘਣਾ ਹੈ। ਤਾਂ ਇਸ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਨੂੰ ਭਾਰੀ ਜੁਰਮਾਨਾ ਜਿਹੜਾ ਆ ਉਹ ਹੋ ਸਕਦਾ ਹੈ। ਤਾਂ ਇਸ ਲਈ ਜੋ ਕਿ ਗੁਰਦਾਸਪੁਰ ਡੀਸੀ ਵੱਲੋਂ ਇਹ ਹੁਕਮ ਕੀਤੇ ਗਏ ਨੇ, ਤਾਂ ਜੋ ਵੀ ਲੋਕ ਇਹਨਾਂ ਦੁਕਾਨਾਂ ਦੇ ਵਿੱਚ ਜਾਂ ਫਿਰ ਰੈਸਟੋਰੈਂਟਾਂ ਦੇ ਵਿੱਚ ਜਾਂ ਫਿਰ ਵਿਆਹ ਸ਼ਾਦੀਆਂ ਦੇ ਵਿੱਚ ਘਰੇਲੂ ਸਿਲੰਡਰ ਵਰਤਦੇ ਨੇ, ਤਾਂ ਉਹਨਾਂ ਨੂੰ ਕਮਰਸ਼ੀਅਲ ਸਿਲੰਡਰ ਵਰਤਣ ਦੀ ਹਦਾਇਤ ਕੀਤੀ ਗਈ ਹੈ। ਜੇਕਰ ਕੋਈ ਅਣਗਹਿਲੀ ਕਰਦਾ ਫੜਿਆ ਜਾਂਦਾ ਤਾਂ ਉਸ ਦੇ ਉੱਤੇ ਜੁਰਮਾਨਾ ਲੱਗ ਸਕਦਾ ਤੇ ਉਸ ਨੂੰ ਜਿਹੜਾ ਆ ਮੋਟਾ ਜੁਰਮਾਨਾ ਜਿਹੜਾ ਲਗਾਇਆ ਜਾ ਸਕਦਾ। ਤਾਂ ਇਸ ਦੇ ਲਈ ਦੋ ਜ਼ਿਲ੍ਹਿਆਂ ਦੀ ਜੋ ਕਿ ਖਬਰ ਹੈ, ਜਿਸ ਦੇ ਵਿੱਚ ਲੁਧਿਆਣਾ ਵਾਸੀਆਂ ਨੂੰ ਛੂਟ ਮਿਲੀ ਹੈ, ਜਿਹੜੀ ਕਿ ਖੁਸ਼ਖਬਰੀ ਮਿਲੀ ਹੈ, ਤਾਂ ਉੱਥੇ ਹੀ ਗੁਰਦਾਸਪੁਰ ਵਾਸੀਆਂ ਨੂੰ ਜਿਹੜੀ ਹੈ ਇਹ ਵੱਡੀ ਚੇਤਾਵਨੀ ਦਿੱਤੀ ਗਈ ਹੈ। ਤਾਂ ਇਸ ਖਬਰ ਬਾਰੇ ਤੁਹਾਡੀ ਕੀ ਰਾਏ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ।